ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮਾਰਵਾੜੀ ਵਛੇਰਾ ਦਿਖਾਉਣ ਲੱਗਾ। ਵਛੇਰੇ ਦੀਆਂ ਬਣਤਰਾਂ ਚੈੱਕ ਕਰੋ ਤੁਸੀਂ, ਧੌਣ ਵਗੈਰਾ ਤੇ ਲੈਂਥ ਵਗੈਰਾ, ਲੰਬਾਈ ਵਗੈਰਾ ਵਛੇਰੇ ਦੀ ਚੈੱਕ ਕਰੋ। ਉੱਚਾ ਲੰਬਾ ਸੋਹਣਾ ਵਛੇਰਾ, ਜਿਹੜੇ ਹਿਸਾਬ ਨਾਲ ਉਮਰ ਆ ਉਸ ਹਿਸਾਬ ਨਾਲ ਚੰਗੀ ਹਾਈਟ ਕਰੂਗਾ, ਹੁਣ ਵੀ ਚੰਗੀ ਹਾਈਟ ਕਰ ਰਿਹਾ। ਤੇ ਕੰਨ ਕਨੌਤੀ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਐਨ ਸੋ ਕੁਆਲਿਟੀ ਦਾ ਕੰਨ ਆ ਤੇ ਮੱਥੇ ਫੁੱਲ ਆ ਦੋਸਤੋ। ਵਛੇਰਾ ਸੋਹਣਾ ਸੁਨੱਖਾ, ਜੇ ਕੋਈ ਮਿੱਤਰ ਪਿਆਰਾ ਘਰੇ ਸਾਹਣ ਤਿਆਰ ਕਰਨਾ ਚਾਹੁੰਦਾ ਤਾਂ ਉਹਦੇ ਵਾਸਤੇ ਵਛੇਰਾ ਹਾਜ਼ਰ ਆ। ਰਤਨਾਕਰ ਬਲੱਡ ਲਾਈਨ ਦਾ ਵਛੇਰਾ ਦੋਸਤੋ ਇਹ ਜਿਹੜਾ ਤੁਹਾਡੇ ਸਾਹਮਣੇ ਖੜਾ, ਸਾਰਾ ਬਲੈਕ ਆ, ਕੱਲਾ ਮੱਥੇ ਫੁੱਲ ਆ, ਕੰਨ ਕੁੰਨ ਬਹੁਤ ਸੋਹਣਾ ਵਛੇਰੇ ਦਾ। ਤੇ ਇਹਦੀ ਡਿਟੇਲ ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ, ਤੁਹਾਡੇ ਨਾਲ ਸਾਂਝੀ ਕਰਦੇ ਆ ਆਪਾਂ। ਰਤਨਾਕਰ ਬਲੱਡ ਲਾਈਨ ਦਾ ਦੋਸਤੋ, ਇੰਦਰ ਘੋੜੇ ਦਾ ਬੱਚਾ ਗਾ। ਇੰਦਰ ਘੋੜਾ ਜਿਹੜਾ ਅੱਗੇ ਦੇਵਰਤਨ ਘੋੜੇ ਦਾ ਗਾ, ਦੇਵਰਤਨ ਘੋੜਾ ਜਿਹੜਾ ਫਰੀਡਮ ਘੋੜਾ ਜਿਹੜਾ ਅੱਗੇ ਉਹ ਰਤਨਾਕਰ ਘੋੜੇ ਦਾ ਡਾਇਰੈਕਟ ਬੱਚਾ ਗਾ। ਇਹ ਤੁਹਾਡੇ ਸਾਹਮਣੇ ਹਾਜ਼ਰ ਆ ਦੋਸਤੋ। ਵਛੇਰੇ ਦੀ ਲੰਬਾਈ ਲੰਬੂਈ, ਧੌਣ ਧੂਣ ਬਹੁਤ ਲੰਬੀ ਆ ਵਛੇਰੇ ਦੀ। ਤੇ ਮਾਂ ਵੀ ਬਾਈ ਕਹਿੰਦੇ ਬਹੁਤ ਚੰਗੀ ਆ ਇਸ ਵਛੇਰੇ ਦੀ ਦੋਸਤੋ। ਬਾਈ ਕਹਿੰਦੇ ਵੀ ਆਪਾਂ DNA ਦੀ ਪੂਰੀ ਜ਼ਿੰਮੇਵਾਰੀ ਦੇਵਾਂਗੇ, ਜਿੰਨੀ ਗੱਲ ਕਹਿਤੀ ਓਨੀ ਗੱਲ ਆਪਾਂ ਜਮਾਂ ਪ੍ਰੂਫ ਦੇਵਾਂਗੇ, DNA ਦੇ ਵੀ ਕਨਫਰਮ ਕਰਾਵਾਂਗੇ ਤੁਹਾਨੂੰ ਵੀ ਉਸੇ ਘੋੜੇ ਦਾ ਹੀ ਬੱਚਾ ਗਾ। ਵਛੇਰੇ ਦੀ ਉਮਰ ਆ ਦੋਸਤੋ 7.5 ਮਹੀਨੇ ਤੇ 56 ਇੰਚ ਵਛੇਰਾ ਹਾਈਟ ਕਰ ਗਿਆ, ਜਿਹੜਾ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਰਤਨਾਕਰ ਬਲੱਡ ਲਾਈਨ ਦਾ ਵਛੇਰਾ, ਮਾਂ ਇਹਦੀ ਬਹੁਤ ਚੰਗੀ ਆ ਦੋਸਤੋ। ਬਠਿੰਡਾ ਏਰੀਆ ਪੈ ਜਾਂਦਾ ਬਾਈਆਂ ਨੂੰ, ਸੀਵੀਆ ਪਿੰਡ ਆ ਦੋਸਤੋ। ਤੇ ਜੇ ਕੋਈ ਮਿੱਤਰ ਪਿਆਰੇ ਦੇ ਫਿੱਟ ਬਹਿੰਦਾ ਵਛੇਰਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਮੁੱਲਵਾੜੀ ਦੀ ਗੱਲ ਆ ਜਿਹੜਾ ਬਾਈ ਨਾਲ ਫੋਨ ਤੇ ਕਰ ਲਿਓ। ਵਛੇਰੇ ਦੀ ਜਾਣਕਾਰੀ ਦੇਖ ਪਰਖ ਕੇ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ ਇਸ ਵਛੇਰੇ ਨੂੰ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।